ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ dahi bhalle. ਅਸੀਂ ਓਵਰਨਾਈਟ ਦਾਲ ਭਿਗੋ ਕੇ ਰੱਖੀ ਸੀ, ਧੋਮੀ ਦਾਲ, ਧੋਮੇ ਮਾਂਹ। ਇਸ ਨੂੰ ਚੰਗੀ ਤਰ੍ਹਾਂ ਪਾਣੀ ਕੱਢ ਕੇ ਇਹਦਾ ਮਿਕਸਰ 'ਚ ਗ੍ਰਾਈਂਡ ਕਰ ਲਓ। ਮਿਕਸਰ 'ਚ ਗ੍ਰਾਈਂਡ ਕਰਨੇ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਇੱਕ ਸਾਈਡ ਨੂੰ ਫੈਂਟਣਾ ਹੈ। ਚੰਗੀ ਤਰ੍ਹਾਂ ਫੈਂਟਣ ਤੋਂ ਬਾਅਦ ਇਸ ਨੂੰ ਪਾਣੀ ਵਿੱਚ ਪਾ ਕੇ ਦੇਖੋ। 5-7 ਮਿੰਟ ਫੈਂਟਣ ਤੋਂ ਬਾਅਦ ਜਦੋਂ ਉੱਤੇ ਤੈਰਨ ਲੱਗ ਗਏ, ਸਮਝੋ ਆਪਣਾ ਬੈਟਰ ਤਿਆਰ ਹੈ। ਇੱਧਰ ਆਪਣਾ ਤੇਲ ਗਰਮ ਕਰਕੇ ਭੱਲੇ ਅਸੀਂ ਪਾ ਦਿੱਤੇ ਨੇ, ਬੈਟਰ ਪਾ ਦਿੱਤਾ ਇਹਨਾਂ ਦਾ। ਭੱਲੇ ਗੋਲਡਨ ਫਰਾਈ ਹੋਣ 'ਤੇ ਅਸੀਂ ਕੱਢ ਲਏ ਨੇ ਅਤੇ ਪਾਣੀ ਵਿੱਚ ਡੁਬੋ ਦਿੱਤੇ ਹਨ ਅਤੇ ਭੱਲੇ ਆਪਣੇ ਤਿਆਰ ਨੇ, ਰੈਡੀ ਟੂ ਈਟ। ਇੱਥੇ ਆ ਦੇਖੋ, ਅਸੀਂ ਭੱਲਿਆਂ ਦੇ ਵਿੱਚ ਦਹੀਂ, ਪਾਪੜੀ ਅਤੇ ਸੇਵ, ਆਲੂ ਭੁਜੀਆ, ਇਮਲੀ ਦੀ ਚਟਨੀ। ਹਾਂਜੀ, ਇਹ ਸਭ ਕੁਝ ਪਾ ਕੇ ਆਪਣੇ ਭੱਲੇ ਤਿਆਰ ਨੇ। ਸੋ ਹੋਪ ਤੁਸੀਂ ਵੀ ਟਰਾਈ ਕਰੋਗੇ ਅਤੇ ਖਾ ਕੇ ਦੇਖੋ, ਬਹੁਤ ਅੱਛੇ ਬਣਦੇ ਨੇ।